ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Raj suit slai ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਦੱਸਾਂਗੇ ਤੁਹਾਨੂੰ ਕਿ ਜਿਹੜੇ ਆਪਾਂ ਪਲੇਟ ਪਾਉਣੇ ਉਹਨਾਂ ਦੇ ਨਾਲ ਕੱਪੜਾ ਕਿਵੇਂ ਲਾਉਣਾ। ਆਹ ਵੇਖੋ, ਪਲੇਟਾਂ ਦੀਆਂ ਆਪਾਂ ਨਿਸ਼ਾਨੀਆਂ ਲਾ ਲਈਆਂ। ਹੁਣ ਤੁਹਾਨੂੰ ਦੱਸਾਂਗੇ ਵੀ ਇਹਦੇ ਨਾਲ ਆ ਵੇਖੋ, 1.5 1.5 ਇੰਚ ਦੀ ਆਪਾਂ ਪੱਟੀ ਲਾ ਲਈ, ਉਹ ਵੀ 7-7 ਇੰਚ ਦਾ ਪਲੇਟ ਆ, 7 ਇੰਚ ਦੀ ਆਪਾਂ ਪੱਟੀ ਲਾਵਾਂਗੇ। ਹੁਣ ਇਹਨੂੰ ਕੀ ਕਰਨਾ, ਇਹਨੂੰ ਆਪਾਂ ਦੋਹਰਾ ਕਰ ਲੈਣਾ। ਆ ਵੇਖੋ, ਡਬਲ ਕਰ ਲੈਣਾ। ਡਬਲ ਕਰਕੇ ਇਹ ਆ ਵੇਖੋ ਸੀਨ ਦੀ, ਆ ਵੇਖੋ ਜਿੱਦਾਂ ਪਲੇਟ ਆਪਾਂ ਪਾਉਣੇ ਆ, ਇਵੇਂ ਹੀ ਆਪਾਂ ਇਹਨੂੰ ਫੜ ਲੈਣਾ। ਆ ਵੇਖੋ, ਫੜ ਕੇ ਆ ਜਿਹੜੀ ਪੱਟੀ ਆ ਇਹਨੂੰ ਆਪਾਂ ਐਂ ਕਰਕੇ ਨੀਚੇ ਲਾਵਾਂਗੇ ਇਹਦੇ। ਇਹ ਆ ਵੇਖੋ, ਨਿਸ਼ਾਨੀ ਲਾਈ ਹੈ ਨਾ, ਆ ਨਿਸ਼ਾਨੀ ਲਾ ਲਈ ਪਲੇਟਾਂ ਦੀ। ਇੱਥੇ ਹੁਣ ਆਪਾਂ ਇਹਨੂੰ ਫੜ ਕੇ ਇਹ ਆ ਵੇਖੋ, ਐਨਾ ਨਾ ਆਪਾਂ ਬਾਹਰ ਰੱਖਾਂਗੇ ਤੇ ਇਦਾਂ ਪਲੇਟ ਪਾਉਂਦੇ ਜਾਵਾਂਗੇ। ਤੁਹਾਨੂੰ ਪਲੇਟ ਪਾ ਕੇ ਇੱਕ ਵਾਰੀ ਆ ਵੇਖੋ, ਜਿੱਥੇ ਜਿੱਥੇ ਪਲੇਟ ਦੀ ਨਿਸ਼ਾਨੀ ਆ ਉੱਥੇ ਉੱਥੇ ਹੀ ਆਪਾਂ ਨਾਲ ਕੱਪੜਾ ਵੇਖੋ ਡਬਲ ਕਰ ਲਿਆ। ਇਹਨੂੰ ਆਪਾਂ ਨੀਚੇ ਰੱਖ ਲੈਣਾ। ਆ ਵੇਖੋ, ਆ ਵੇਖੋ, ਥੱਲੇ ਰੱਖ ਕੇ ਤੇ ਇੰਜ ਕਰਕੇ ਤੇ ਜਿੱਧਰ ਨੂੰ ਪਲੇਟ ਆ ਉਵੇਂ ਉਵੇਂ ਆਪਾਂ ਪਲੇਟ ਪਾਉਂਦੇ ਜਾਵਾਂਗੇ। ਦੂਜੇ ਪਾਸੇ ਵੀ ਆਪਾਂ ਆਹ ਵੇਖੋ ਜਿੱਦਾਂ ਪਲੇਟ ਆ, ਇਹਨੂੰ ਡਬਲ ਕਰ ਲਿਆ। ਆਹ ਵੇਖੋ, ਇੰਝ ਡਬਲ ਕਰ ਲਿਆ। ਇਹਨੂੰ ਆਪਾਂ ਆਹ ਪਲੇਟ ਇੱਥੋਂ ਨਿਸ਼ਾਨੀ ਫੜੀ, ਆਹ ਵੇਖੋ ਇਹਦੇ ਨੀਚੇ ਆਹ ਵੇਖੋ ਇਸ ਤਰ੍ਹਾਂ ਰੱਖਤਾ। ਇਹ ਆਹ ਵੇਖੋ, ਇਹਦੇ ਨਾਲ ਨਾਲ ਹੀ ਆਪਾਂ, ਜੇ ਆਪਾਂ ਕੋਲ ਨਹੀਂ ਸੂਤਰ ਆਉਂਦਾ ਤੇ ਆਪਾਂ ਇੱਕ ਇੱਥੇ ਸੀਣ ਲਾ ਲੈਣੀ ਆ, ਠੀਕ ਹੈ। ਪਹਿਲਾਂ ਸੀਣ ਹੀ ਲਾ ਕੇ ਦੱਸਦੇ ਤੁਹਾਨੂੰ। ਆਹ ਵੇਖੋ, ਇੱਥੇ ਆਪਾਂ ਇੱਕ ਸੀਣ ਲਾ ਲਾਂਗੇ। ਇੱਦਾਂ ਆਪਾਂ ਨੂੰ ਸੌਖਾ ਹੋ ਜਾਏਗਾ। ਸੀਣ ਲਾ ਲਈ, ਇਹਨੂੰ ਆਪਾਂ ਸੌਖਾ ਤਰੀਕਾ।
ਵੇਖੋ, ਇੱਦਾਂ ਪਲੇਟ ਫੜਿਆ, ਪਲੇਟ ਫੜ ਕੇ ਆਹ ਵੇਖੋ, ਪਲੇਟ ਆਪਾਂ ਇੰਝ ਹੀ ਇੰਝ ਕਰਕੇ ਜਿਵੇਂ ਜਿਵੇਂ ਪਲੇਟ ਦੀ ਨਿਸ਼ਾਨੀ ਲਾਈ ਆ, ਉਵੇਂ ਉਵੇਂ ਆਪਾਂ ਸੀਨ ਲਾ ਦਾਂਗੇ। ਇੱਥੋਂ ਆਪਾਂ ਥੋੜ੍ਹਾ ਜਿਹਾ ਡਬਲ ਕਰ ਲਾਂਗੇ। ਇਹ ਹੋ ਗਏ ਕਿ ਆਪਣਾ ਪਲੇਟਾਂ ਨੂੰ ਕੱਪੜਾ ਕਿਵੇਂ ਲਾਉਣਾ। ਆਹ ਵੇਖੋ ਜੀ, ਕੱਪੜਾ ਆਪਣਾ ਇੱਦਾਂ ਲੱਗ ਗਿਆ। ਇੱਦਾਂ ਪਲੇਟ ਦੇ ਥੱਲੇ ਆਪਾਂ ਕੱਪੜਾ ਲਾ ਦਾਂਗੇ ਨਾਲ, ਇਹਦੇ ਨਾਲ ਆਪਣੇ ਪਲੇਟ ਛਿੱਜਦੀ ਨਹੀਂ ਆ। ਹਾਂਜੀ, ਇਹ ਤੇ ਹੋ ਗਿਆ ਪਲੇਟ। ਹੁਣ ਆਪਾਂ ਤੁਹਾਨੂੰ ਗਲਾ ਦੱਸਾਂਗੇ।